ਫਿਰ ਜੇ ਤੇ ਆ ਜੇ ਸਾਹਮਣੇ ਤਾਂ ਆ ਜੇ ਪਹਿਲੀ ਵਾਰ 'ਚ ਹੀ, ਜੇ ਅੜ ਜੇ ਤਾਂ ਫਿਰ
ਬਸ ਆਹ ਚੀਜ਼ ਦਾ ਧਿਆਨ ਰੱਖਣਾ ਜਿਹੜਾ ਲਾਸਟ ਵਾਲਾ।
ਲਾਸਟ ਵਾਲਾ ਸਿੰਗਲ ਜਿਹੜੇ ਪਾਸੇ ਆ, ਇਹਨੂੰ ਇਦਾਂ ਦਾ ਕਰਕੇ ਉਧੇੜ ਲਓ।
ਆਹ ਦੇਖੋ।
ਇਦਾਂ ਦਾ, ਬਸ ਇਦਾਂ।
ਇਹ ਵੀ ਖੁੱਲ ਜਾਣਾ।
ਇਦਾਂ ਕਰਕੇ।
ਹਾਂ, ਬਸ ਇਹਨੂੰ ਕਰ
ਦੋਸਤੋ, ਅੱਜ ਫੇਰ ਅਸੀਂ ਪਹੁੰਚੇ ਆ ਪਾਤੜਾਂ ਸ਼ਹਿਰ ਪਾਰਸ ਐਗਰੀਕਲਚਰ ਸਟੋਰ ਤੇ, ਤੇ ਅੱਜ ਇੱਕ ਥੋੜੀ ਜਿਹੀ ਕਹਿ ਲਓ ਕਿ ਨਿਵੇਕਲੀ ਵੀਡੀਓ ਤੇ ਨਾਲ ਇੱਕ ਅੱਛੀ ਜਾਣਕਾਰੀ ਕਿ ਯੂਰੀਏ ਦਾ ਥੈਲਾ ਜਦੋਂ ਅਸੀਂ ਓਪਨ ਕਰਦੇ ਹਾਂ, ਕਿਸੇ ਚਾਕੂ ਦੀ, ਛੁਰੀ ਦੀ ਲੋੜ ਨਹੀਂ ਹੈ, ਉਹ ਧਾਗੇ ਨੂੰ ਕਿਵੇਂ ਉਖੇੜੀਦਾ, ਉਹ ਵੀਰ ਜੀ ਦੱਸਣਗੇ ਸਾਨੂੰ। ਅਸੀਂ ਇਹਨਾਂ ਤੋਂ ਜਾਣਾਂਗੇ, ਕਹਿੰਦੇ ਯੂਰੀਆ ਖੋਲਣ ਦੀ ਤੁਹਾਨੂੰ ਤਕਨੀਕ ਦੱਸਦੇ ਆ। ਆਓ ਵੀਰ ਜੀ, ਕਰੀਏ ਸ਼ੁਰੂ ਫਿਰ। ਕਿਵੇਂ ਕੀ
ਜਤਿੰਦਰ ਜੀ, ਧੰਨਵਾਦ ਤੁਹਾਡਾ। ਸਭ ਤੋਂ ਪਹਿਲਾਂ ਮੈਂ ਤੁਹਾਡੇ ਆ ਚੈਨਲ ਨੂੰ ਵੇਖਣ ਵਾਲੇ ਸਾਰੇ ਜ਼ਿਮੀਂਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਯੂਰੀਆ ਖੋਲਣ ਦੀ ਤਕਨੀਕ ਬਹੁਤ ਹੀ ਵਧੀਆ ਤਕਨੀਕ ਹੈ ਜੀ। ਹਾਂਜੀ। ਸਾਡੇ ਕੋਲ ਕਾਚੂ ਨਹੀਂ ਹੁੰਦਾ। ਹਾਂਜੀ। ਸਾਡੇ ਕੋਲ ਬਲੇਡ ਨਹੀਂ ਹੁੰਦਾ। ਹਾਂਜੀ। ਉਦਾਂ ਆਪਾਂ ਮਾਰੀ ਜਾਂਦੇ ਹਾਂ ਹੱਥ, ਉਹ ਖੁੱਲਦਾ ਨਹੀਂ ਹੈਗਾ।
ਖੁੱਲਦਾ ਨਹੀਂ, ਗੰਢ ਜਿਹੀ ਪੈ ਜਾਂਦੀ ਹੈ, ਫੇਰ ਅੱਗੋਂ ਕੱਟਦੇ ਆ।
ਗੰਢ ਪੈ ਜਾਂਦੀ, ਖੁੱਲਦਾ ਨਹੀਂ ਹੈਗਾ।
ਫੇਰ ਕਈ ਵਾਰੀ ਆ ਜੇ ਹੱਥ 'ਚ ਤਾਂ ਆ ਜੇ, ਜੇ ਤੰਗ ਕਰਨ ਲੱਗੇ ਤਾਂ ਬੜਾ
ਆ ਜੇ ਨਹੀਂ, ਹਾਂ। ਤੰਗ ਕਰਦਾ ਨਹੀਂ ਆਪਾਂ, ਮੈਂ ਖੁਦ ਮੇਰੇ ਨਾਲ ਵੀ ਹੁੰਦਾ, 10-10 ਮਿੰਟ ਉਲਝਦੇ ਰਹਿੰਦੇ ਸੀ।
ਉਲਝਦੇ ਰਹਿੰਦੇ ਸੀ।
ਤੇ ਉਹ ਇਹੀ ਤਕਨੀਕ ਹੈ ਜੀ। ਹਾਂਜੀ। ਤੇ ਮਿੰਟੋ 'ਚ, 1 ਸਕਿੰਟ ਦੇ ਵਿੱਚ। ਅੱਛਾ ਜੀ। 1 ਸਕਿੰਟ ਦੇ ਵਿੱਚ ਜਿਹੜਾ ਤੁਹਾਡਾ ਧਾਗਾ ਖੁੱਲ ਜਾਣਾ।
ਅੱਛਾ ਜੀ।
ਹਾਂ, ਉਹ ਉਹਦੇ ਬਾਰੇ ਤੁਹਾਨੂੰ ਦੱਸਦੇ ਆ, ਬਹੁਤ ਹੀ ਵਧੀਆ ਚੀਜ਼ ਆ। ਆਜੋ ਮੈਂ ਤੁਹਾਨੂੰ ਦੱਸਦਾ।
ਆ ਜਾਓ ਜੀ, ਆ ਜਾਓ। ਇਹ ਤੇ ਵਧੀਆ ਗੱਲ ਹੈ ਜੀ। ਅਸੀਂ ਹੁਣ ਜਾ ਰਹੇ ਹਾਂ ਯੂਰੀਏ ਦੇ ਵੱਲ। ਭਾਰਤੀਏ ਜਨ ਉਰਵਰਕ ਇਹ ਹੈ ਜੀ।
ਇਹ ਯੂਰੀਆ ਜੀ।
ਇਹਨੂੰ ਥੱਲੇ ਆਪਾਂ ਲਾ ਲਈਏ ਥੋੜ੍ਹੀ। ਇਹ
ਇਹ ਹੈ ਜੀ, ਆਪਾਂ ਇਹ ਦੇਖਣਾ ਜਦੋਂ ਇਹ ਸਿਉਇਆ ਹੁੰਦਾ ਜੀ, ਇੱਕ ਪਾਸੇ ਲੰਬਾ ਧਾਗਾ ਹੁੰਦਾ ਜੀ।
ਠੀਕ ਹੈ ਜੀ।
ਜਿੱਧਰੋਂ ਮਸ਼ੀਨ ਛੱਡਦੀ ਹੁੰਦੀ ਹੈ, ਇੱਕ ਪਾਸੇ ਲੱਗਦੀ ਹੁੰਦੀ ਹੈ।
ਠੀਕ ਹੈ।
ਆਪਾਂ ਉਹ ਚੀਜ਼ ਦੇਖ ਲੈਣੀ ਹੈ। ਉਹ ਚੀਜ਼ ਹਾਂਜੀ, ਹਾਂਜੀ।
ਧਾਗਾ ਲੰਬਾ।
ਹਾਂਜੀ। ਇੱਧਰੋਂ ਦੇਖ ਕੇ ਆਪਾਂ ਜਿਹੜੀ ਧਾਗੇ ਦੀ ਸਿੰਗਲ ਵਾਲੀ ਹੈ ਜੀ।
ਹਾਂਜੀ।
ਇੱਧਰ ਆਹ ਡਬਲ ਹੈ ਜੀ।
ਹਾਂਜੀ, ਡਬਲ ਹੈ।
ਇੱਧਰ ਸਿੰਗਲ ਹੈ ਜੀ।
ਸਿੰਗਲ ਹੈ।
ਇਹ ਸਿੰਗਲ ਵਾਲੀ ਜਿਹੜੀ ਲਾਸਟ ਵਾਲੀ ਹੈ ਜੀ।
ਹਾਂਜੀ, ਆਹ ਦੇਖੋ।
ਆਹ ਲਾਸਟ ਵਾਲੀ।
ਲਾਸਟ ਵਾਲੀ। ਇਹ ਆਹ ਦੇਖੋ।
ਆਹ ਅਗਲੀ ਲਾਸਟ।
ਅੱਛਾ ਜੀ, ਇਹਨੂੰ ਖਿੱਚੀ ਜਾਣਾ ਇਦਾਂ ਦਾ।
ਹਾਂ, ਲਓ।
ਅੱਛਾ ਜੀ।
ਆਹ ਖਿੱਚ ਲਿਆ ਜੀ ਆਪਾਂ।
ਹਾਂਜੀ।
ਇਹਨੂੰ ਖਿੱਚ ਲੈਣਾ।
ਆਹ ਲਓ ਜੀ। ਆਹ ਵੀ ਆਹ ਠੀਕ ਵਾ, ਖੋਲੋ ਨਾ, ਥੈਲਾ ਨਹੀਂ ਤੇ ਆਪਣਾ ਇਦਾਂ ਹੋ ਜਾਏਗਾ। ਆਹ ਚੀਜ਼ ਬੜੀ ਵਧੀਆ ਜੀ। ਠੀਕ ਹੈ, ਠੀਕ ਹੈ। ਨਹੀਂ ਤੇ ਅਸੀਂ ਕੀ ਕਰਦੇ ਆ, ਅਸੀਂ ਕਰਨਾ ਸਭ ਤੋਂ ਪਹਿਲਾਂ ਇਹਨੂੰ ਫੜ ਕੇ ਨਾ
ਖਿੱਚ ਲੈਂਦੇ ਆ, ਤੋੜ ਲੈਂਦੇ ਆ, ਤੂੰ ਕਾਚੂ ਨਾਲ ਵੀ ਤੋੜ ਲੈਂਦੇ ਆ।
ਇੱਥੇ ਪਹਿਲਾਂ ਉਹ ਫੇਰਦੇ ਆ ਆਪਾਂ, ਕੋਈ ਚਾਕੂ ਫੇਰਦੇ ਆ। ਹਾਂਜੀ। ਫਿਰ ਜੇ ਤੇ ਆ ਜੇ ਸਾਹਮਣੇ ਤਾਂ ਆ ਜੇ ਪਹਿਲੀ ਵਾਰ 'ਚ ਹੀ, ਜੇ ਅੜ ਜੇ ਤਾਂ ਫਿਰ
ਬਸ ਆਹ ਚੀਜ਼ ਦਾ ਧਿਆਨ ਰੱਖਣਾ ਜਿਹੜਾ ਲਾਸਟ ਵਾਲਾ।
ਲਾਸਟ ਵਾਲਾ ਸਿੰਗਲ ਜਿਹੜੇ ਪਾਸੇ ਆ, ਇਹਨੂੰ ਇਦਾਂ ਦਾ ਕਰਕੇ ਉਧੇੜ ਲਓ। ਇਦਾਂ ਦਾ, ਬਸ ਇਦਾਂ।
ਇਹ ਵੀ ਖੁੱਲ ਜਾਣਾ।
ਇਦਾਂ ਕਰਕੇ।
ਹਾਂ, ਬਸ ਇਹਨੂੰ ਕਰ।